ਦੇਨੂ ਐ ਨਹੀਂ ਸੀ ਕਿ ਮੰਨ ਚ ਵੀ ਸਰਕਾਰ ਇਸ ਪੰਦਰ ਤੇ ਵੀ ਜਾ ਸਕਦੀ ਹੈ ਵੀ ਯੂਨੀਵਰਸਿਟੀ ਨੂੰ ਟੋਟਲੀ ਸਟੇਟਸ ਚੇਂਜ ਕਰਨ ਲਈ ਇੰਨਾ ਭਗਵਾਕਰਨ ਕਰਨਗੇ ਕਦੇ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਤੁਹਾਡੀ ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ ਪਾਰਟੀ ਦੀ ਜਾਨ ਤੁਹਾਡੇ ਲੋਕਾਂ ਦੀ ਕੀ ਰਣਨੀਤੀ ਹੈ ਕਿ ਹੁਣ ਜਿਹੜੀ ਹੈ ਯੂਨੀਵਰਸਿਟੀ ਦੀ ਲੜਾਈ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਲੜਾਈ ਪੰਜਾਬ ਦੇ ਪਾਣੀਆਂ ਦੀਆਂ ਇਹ ਜਿਹੜੇ ਜਿੱਥੇ ਪੰਜਾਬ ਦੇ ਡਾਕੇ ਵਜ ਰਹੇ ਆ ਉਹ ਸਾਰੀ ਲੜਾਈ ਜਿਹੜੀ ਹੈ ਇੱਕ ਠੁੱਠੋ ਕੰਡੜ ਨੂੰ ਕਿਉਂਕਿ ਅਕਸਰ ਕਿਹਾ ਜਾਂਦਾ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ ਤੇ ਦਾਵਾ ਹੀ ਖਤਮ ਕੀਤਾ ਜਾ ਰਿਹਾ ਦਾਵਾ ਵੀ ਖਤਮ ਇਸ ਤਰੀਕੇ ਨਾਲ ਕਰ ਰਹੇ ਹੌਲੀ ਹੌਲੀ ਹਰ ਵਾਰੀ ਨਵਾਂ ਨੋਟੀਫਿਕੇਸ਼ਨ ਕੱਢ ਕੇ ਕੁਛ ਨਾ ਕੁਛ ਅਧਿਕਾਰ ਡਿਲੀਟ ਕਰ ਡਿলিউਟ ਕਰ ਦਿੰਦੇ ਆ ਉਹ ਇਸ ਰਾਹ ਤੇ ਲਿਆਏ ਵੀ ਹੁਣ ਜਿਹੜੀ ਹੈ ਤਕਰੀਬਨ ਤਕਰੀਬਨ ਪੰਜਾਬ ਦਾ ਜਿਹੜਾ ਹੱਕ ਹੈ ਉਹ ਖਤਮ ਕਰਨ ਵਾਲੇ ਤੇ ਆ ਗਏ ਸੀ ਮੈਂ ਤਾਂ ਕਹਿਣਾ ਭਗਵੰਤ ਮਾਨ ਦੀ ਸਰਕਾਰ ਨੂੰ ਉਹਨਾਂ ਨੂੰ ਪਹਿਲਾਂ ਇਸ ਗਲਤੀ ਦੀ ਲੜਾਈ ਜਾਂਦੇ ਸ਼ੁਰੂ ਕਰਦਾ ਸੀ ਉਹਨਾਂ ਨੂੰ ਸੈਸ਼ਨ ਸੱਦ ਕੇ ਇਮੀਡੀਏਟਲੀ ਇਹਦੇ ਖਿਲਾਫ ਜਿਹੜਾ ਉਹ ਸੈਸ਼ਨ ਦੇ ਵਿੱਚ ਮਤਾ ਪਾਸ ਕਰਨਾ ਚਾਹੀਦਾ ਏ ਪਾਰਟੀਕਲ ਜਮਾਤਾਂ ਦਾ ਕਿੰਨਾ ਕਸੂਰ ਮੰਨਣਾ ਇਸ ਦੇ ਵਿੱਚ ਦੇਖੋ ਸਾਰਿਆਂ ਦੇ ਮੈਂ ਕਿਸੇ ਅੱਜ ਦੋਸ਼ ਨਹੀਂ ਦੇਣਾ ਚਾਹੁੰਦਾ ਮੈਂ ਸਮਝਦਾ ਸਾਰੇ ਹੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ ਕੋਈ ਘਟ ਹੈ ਕੋਈ ਵੱਧ ਹੈ ਪਰ ਹੁਣ ਸਾਰਿਆਂ ਨੂੰ ਇੱਕ ਚੁੱਟਦਾ ਦਿਖਾ ਕੇ ਇਹ ਤੱਕੇਸ਼ਾਈ ਦੇ ਖਿਲਾਫ ਲੜਨ ਦੀ ਤੇ ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਜੀ ਬਹੁਤ ਸ਼ੁਕਰੀਆ